ਇੱਕ ਮਾਮਲਾ ਜਿਹੜਾ ਹੈ ਚੰਡੀਗੜ੍ਹ ਤੋਂ ਸਾਹਮਣੇ ਆਇਆ ਹੈ, ਜੋ ਕਿ ਤੁਹਾਨੂੰ ਹੈਰਾਨ ਕਰਕੇ ਰੱਖ ਦੂੰਗਾ ਕਿ ਕਿਸ ਤਰੀਕੇ ਨਾਲ ਇੱਕ ਵਿਅਕਤੀ ਆਪਣੀ ਹੀ ਬਾਈਕ ਤੇ ਜਾਂਦਾ ਹੈ ਤੇ ਬੱਸ ਡਰਾਈਵਰ ਵੱਲੋਂ ਪਹਿਲਾਂ ਤਾਂ ਉਸ ਸਰਦਾਰ ਵਿਅਕਤੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਸ ਹੱਦ ਤੱਕ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ। ਫਿਰ ਉਸ ਤੋਂ ਬਾਅਦ ਉਸਦੀ ਦਾੜ੍ਹੀ ਨੂੰ ਵੀ ਹੱਥ ਪਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੁਝ ਕੁ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ ਸੁਣ ਕੇ ਕਿ ਉਸਦੀ ਦਾੜ੍ਹੀ ਦੇ ਵਾਲ ਵੀ ਜਿਹੜੇ ਨੇ ਪੁੱਟ ਦਿੱਤੇ ਜਾਂਦੇ ਨੇ। ਕਾਰਨ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਉਂ ਇੰਨੀ ਕੁ ਵੱਡੀ ਜਿਹੜੀ ਹੈ ਵਾਰਦਾਤ ਉਸ ਸਰਦਾਰ ਵਿਅਕਤੀ ਤੇ ਹੋਈ ਹੈ। ਆਖਿਰਕਾਰ ਉਸ ਸਰਦਾਰ ਵਿਅਕਤੀ ਦੀ ਗਲਤੀ ਕੀ ਸੀ, ਤੁਹਾਨੂੰ ਦੱਸ ਦਈਏ ਕਿ ਕਾਰਨ ਕੀ ਹੈ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਹ ਸਰਦਾਰ ਵਿਅਕਤੀ ਆਪਣੀ ਬਾਈਕ ਤੋਂ ਆਪਣੀ ਬੇਟੀ ਦੇ ਨਾਲ ਚੰਡੀਗੜ੍ਹ ਯੂਨੀਵਰਸਿਟੀ ਪਹੁੰਚਣ ਦੀ ਕੋਸ਼ਿਸ਼ ਜਿਹੜੀ ਹੈ ਉਸ ਵੱਲੋਂ ਕੀਤੀ ਜਾ ਰਹੀ ਸੀ ਕਿ ਉਹ ਆਪਣੇ ਬੱਚੇ ਨੂੰ ਐਡਮਿਸ਼ਨ ਕਰਵਾਉਣ ਦੇ ਲਈ ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਹੈ ਪਹੁੰਚਣ ਲੱਗੇ ਸੀ। ਇਸ ਤੋਂ ਬਾਅਦ ਇੱਕ ਬੱਸ ਜਿਹੜੀ ਹੈ ਆਉਂਦੀ ਹੈ, ਯਾਨੀ ਕਿ ਹਰਿਆਣਾ ਰੋਡਵੇਜ਼ ਬੱਸ ਜਿਹੜੀ ਹੈ ਆਉਂਦੀ ਹੈ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਪਹਿਲਾਂ ਤਾਂ ਉਸ ਵਿਅਕਤੀ ਤੇ ਜਿਹੜੀ ਹੈ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਵਿਅਕਤੀ ਉਹ ਕਹਿੰਦਾ ਹੈ ਕਿ ਬੱਸ ਆਪਣੀ ਥੋੜੀ ਜਿਹੀ ਪਰਾਂ ਕਰ ਲਓ ਤੇ ਨਾਲ ਦੀ ਨਾਲ ਤੁਹਾਨੂੰ ਦੱਸਦੀ ਹੈ ਉਸ ਕੰਡਕਟਰ ਵੱਲੋਂ ਗੱਲ ਆਖੀ ਜਾਂਦੀ ਹੈ ਕਿ ਤੂੰ ਆਪਣੀ ਯਾਨੀ ਕਿ ਬਾਈਕ ਲੈ ਕੇ ਪੁਲ ਦੇ ਪਰਲੇ ਪਾਸੇ ਚੱਲ ਜਾ। ਉਸ ਵਿਅਕਤੀ ਵੱਲੋਂ ਕਿਹਾ ਜਾਂਦਾ ਹੈ, ਯਾਨੀ ਕਿ ਉਸ ਸਰਦਾਰ ਵਿਅਕਤੀ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਪੁਲ ਦੇ ਪਰਲੇ ਪਾਸੇ ਕੀ ਹੈ, ਉੱਥੇ ਜਾ ਕੇ ਮੈਂ ਮਰਨਾ ਥੋੜੀ ਹੈ। ਇੰਨੀ ਕੁ ਦੇਰ ਦੇ ਵਿੱਚ ਜਿਹੜਾ ਇੱਕ ਮਾਮਲਾ ਯਾਨੀ ਕਿ ਜ਼ਿਆਦਾ ਗਰਮ ਹੋ ਜਾਂਦਾ ਹੈ ਤੇ ਉਸ ਬੱਸ ਡਰਾਈਵਰ ਵੱਲੋਂ ਬੱਸ ਰੋਕੀ ਜਾਂਦੀ ਹੈ ਤਾਂ ਉਸ ਸਰਦਾਰ ਵਿਅਕਤੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਦੀ ਬੇਟੀ ਤੱਕ ਦੀ ਸ਼ਰਮ ਜਿਹੜੀ ਹੈ ਨਹੀਂ ਕੀਤੀ ਜਾਂਦੀ। ਪਹਿਲਾਂ ਤਾਂ ਗਾਲੀ ਗਲੋਚ ਜਿਹੜੀ ਹੈ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਸ ਹੱਦ ਤੱਕ ਜਿਹੜਾ ਹੈ ਕੁੱਟਿਆ ਜਾਂਦਾ ਹੈ ਕਿ ਉਸ ਦੀ ਦਾੜ੍ਹੀ ਤੱਕ ਦਾੜ੍ਹੀ ਤੱਕ ਨੂੰ ਜਿਹੜਾ ਹੱਥ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਇਹ ਘਟਨਾ ਜਿਹੜੀ ਹੈ ਚੰਡੀਗੜ੍ਹ ਤੋਂ, ਯਾਨੀ ਕਿ ਮੋਹਾਲੀ ਤੋਂ ਜਦੋਂ ਆਪਾਂ ਚੰਡੀਗੜ੍ਹ ਵੱਲ ਜਾਂਦੇ ਹਾਂ ਤਾਂ ਇਹ ਜਿਹੜੀ ਘਟਨਾ ਹੈ ਇਹ ਉੱਥੇ ਵਾਪਰੀ ਹੈ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਹਰਿਆਣਾ ਰੋਡਵੇਜ਼ ਵਾਲੇ ਹਮੇਸ਼ਾ ਹੀ ਇਸ ਤਰੀਕੇ ਦੀਆਂ ਜਿਹੜੀਆਂ ਨੇ ਹਰਕਤਾਂ ਕਰਦੇ ਨੇ, ਜਿਸ ਦੇ ਨਾਲ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਜਿਹੜਾ ਹੈ ਸਾਹਮਣਾ ਕਰਨਾ ਪੈਂਦਾ ਹੈ। ਆਖਿਰਕਾਰ ਤੁਸੀਂ ਵੀ ਕਮੈਂਟ ਕਰਕੇ ਇਹ ਆਪਣੀ ਰਾਏ ਜ਼ਰੂਰ ਦਿਓ ਕਿ ਉਸ ਵਿਅਕਤੀ ਦੀ ਕੀ ਗਲਤੀ ਸੀ। ਕਿਆ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਉਹ ਵਿਅਕਤੀ ਜਿਹੜਾ ਉਸ ਦੀ ਬੱਸ ਦੇ ਵਿੱਚ ਬੈਠਾ ਹੋਇਆ ਕੋਈ ਗਲਤ ਹਰਕਤ ਕਰ ਰਿਹਾ ਸੀਗਾ ਤਾਂ ਕਰਕੇ ਬੱਸ ਬੱਸ ਡਰਾਈਵਰ ਤੇ ਕੰਡਕਟਰ ਨੇ ਮਿਲ ਕੇ ਕੁੱਟਿਆ। ਪਰ ਇਹ ਮਾਮਲਾ ਜਿਹੜਾ ਹੈ ਇਹ ਬਿਲਕੁਲ ਅਨੋਖਾ ਹੀ ਮਾਮਲਾ ਹੈ, ਜਿਸ ਦੇ ਵਿੱਚ ਉਹ ਸਰਦਾਰ ਵਿਅਕਤੀ ਜਿਹੜਾ ਆਪਣੀ ਕੁੜੀ ਨੂੰ ਲੈ ਕੇ ਯੂਨੀਵਰਸਿਟੀ ਪਹੁੰਚਣ ਦੀ ਜਿਹੜੀ ਹੈ ਕੋਸ਼ਿਸ਼ ਉਸ ਵੱਲੋਂ ਕੀਤੀ ਜਾਂਦੀ ਹੈ ਤੇ ਰਾਹ ਦੇ ਵਿੱਚ ਹੀ ਉਹ ਜਿਹੜਾ ਹੈ ਉਸ ਡਰਾਈਵਰ ਤੇ ਕੰਡਕਟਰ ਵੱਲੋਂ ਪਹਿਲਾਂ ਤਾਂ ਅਸ਼ਲੀਲ ਹਰਕਤਾਂ ਯਾਨੀ ਕਿ ਅਸ਼ਲੀਲ ਗਾਲਾਂ ਗਲੋਚ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ, ਯਾਨੀ ਕਿ ਉਸ ਵਿਅਕਤੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸਦੀ ਕੁੜੀ ਨੂੰ ਜਦੋਂ ਉਸਦੀ ਕੁੜੀ ਉਹਨੂੰ ਛੁਡਵਾਉਣ ਲਈ ਆਉਂਦੀ ਹੈ ਤੇ ਉਸਦੀ ਕੁੜੀ ਦੇ ਵੀ ਹੱਥ ਚੱਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਿਲਕੁਲ ਮੌਕੇ ਤੇ ਹੀ ਬੱਸ ਦੇ ਨਾਲ ਆਲੇ ਦੁਆਲੇ ਜਿਹੜੇ ਵਿਅਕਤੀ ਖੜੇ ਸੀਗੇ ਤੇ ਉਸ ਬੱਸ ਕੋਲ ਪਹੁੰਚਦੇ ਹੈ ਤੇ ਜਾਰੀ ਜਾਂਚ ਪੜਤਾਲ ਕਰਦੇ ਹੈ। ਨਾਲ ਦੀ ਨਾਲ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਵੀ ਸਕਦੇ ਹੋ।